ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਹਾਂ, ਮਿੱਟੀ, ਰੇਤਾ, ਮਿੱਟੀ ਵੀ ਉੱਪਰ ਚੱਕ ਲਿਆਂਦੀ ਕੋਠੇ ਤੇ ਜੀ, ਤੇ ਖਾਦ ਵੀ ਲਿਆਂਦੀ ਆ।
ਅੱਜ ਆਪਾਂ ਲਾਉਣ ਲੱਗੇ ਆ ਪਾਲਕ, ਮੇਥੀ ਤੇ ਹੋਰ ਕੀ, ਪਾਲਕ, ਮੇਥੀ, ਮੂਲੀਆਂ ਤੇ ਸ਼ਲਗਮ।
ਤੇ ਮੂਲੀਆਂ, ਸ਼ਲਗਮ।
ਤੇ ਆਪਾਂ ਛੱਤ ਤੇ ਗਾਰਡਨਿੰਗ ਸ਼ੁਰੂ ਕਰਨ ਲੱਗੇ ਆ।
ਛੱਤ ਤੇ ਆ ਦੇਖ ਲਓ ਜੀ।
ਤੇ ਇਹ ਆਪਾਂ ਰੇਤਾ ਲਿਆਂਦਾ, ਕੱਚਾ ਰੇਤਾ।
ਕੱਚਾ ਰੇਤਾ।
ਤੇ ਆ ਖਾਦ ਆ।
ਖਾਦ।
ਤੇ ਆ ਮਿੱਟੀ ਆ।
ਮਿੱਟੀ। ਓਕੇ।
ਤੇ ਬਾਕੀ ਉਹ ਬੋਰੀਆਂ ਦੇ ਵਿੱਚ ਪਈ ਆ।
ਆ ਬੋਰੀਆਂ ਦੇ ਵਿੱਚ ਵੀ ਸਮਾਨ ਪਿਆ।
ਤੇ ਕੁਛ ਕੁ ਆਪਾਂ ਬਾਲਟੀਆਂ 'ਚ ਪਲਾਂਟ ਲਗਾਉਣੇ ਆ। ਤੇ ਕੁਛ ਕੁ ਇੱਧਰ ਆਪਾਂ ਸੈਟਅਪ ਤਿਆਰ ਕੀਤਾ।
ਆ ਦੇਖੋ ਜੀ, ਆ ਗਰੋ ਬੈਗ ਨੇ।
ਇਹ ਕੁਛ ਆਪਣੇ ਕੋਲ ਵੇਸਟ ਟੋਕਰੀਆਂ ਪਈਆਂ ਸੀ, ਉਹਦੇ ਵਿੱਚ ਲਗਾ ਦੇਣੀਆਂ ਨੇ। ਤੇ ਅੱਗੇ ਗਰੋ ਬੈਗ ਤੇ ਉਸ ਤੋਂ ਅੱਗੇ ਵੀ ਗਰੋ ਬੈਗ।
ਆ ਵੱਡੇ ਗਰੋ ਬੈਗ 'ਚ ਕੀ ਲਵਾਉਣਾ?
ਹੈ ਸੋਚਦੇ ਹਾਂ ਕੀ ਲਾਉਣਾ।
ਵੱਡੇ ਗਰੋ ਬੈਗ 'ਚ ਕੀ ਲਵਾਉਣਾ? ਓਕੇ।
ਤੇ ਬਾਕੀ ਆਪਣੇ ਕਹੀ ਦੀ ਪ੍ਰੋਬਲਮ ਆ ਹਲੇ, ਦੱਸ ਦੇ ਕਹੀ ਕਿੱਥੇ ਆਪਣੀ।
ਕਹੀ ਆਪਣੀ ਟੁੱਟ ਗਈ ਆ ਤੇ ਹੁਣ ਗੁਆਂਢੀਆਂ ਤੋਂ ਫੜਦੇ ਆ, ਗੁਆਂਢੀ ਗਏ ਹੋਏ ਨੇ ਜੌਬ ਤੇ।
ਤੇ ਅਸੀਂ ਗੁਆਂਢੀਆਂ ਦੇ ਲੈਣੀ ਆ, ਘਰੇ ਨੀ ਗੇ। ਤਾਂ ਅਸੀਂ ਖੁਰਪੇ ਨਾਲ ਟੱਕਰਾਂ ਮਾਰਨ ਲੱਗੇ ਹੋਏ ਆ।
ਖੁਰਪੇ ਨਾਲ ਟੱਕਰਾਂ ਮਾਰ ਰਹੇ ਆ। ਸੂਰਜ ਦੇਖ ਲਓ ਸਿਰ ਤੇ ਖੜਾ।
ਪਰ ਲੇਟ ਆ ਅਸੀਂ ਸਬਜ਼ੀਆਂ ਬੀਜਣ ਲਈ।
ਹਾਂ, ਸਬਜ਼ੀ ਬੀਜਣ ਨੂੰ ਅਸੀਂ ਲੇਟ ਆ।
ਕਹੀ ਨਾਲ ਜਲਦੀ ਮਿਕਸ ਹੋ ਜਾਣਾ, ਖੁਰਪੇ ਨਾਲ ਤਾਂ
ਖੁਰਪੇ ਨਾਲ ਫਿਰ ਥੋੜਾ ਟਾਈਮ ਲੱਗੂਗਾ।
ਜ਼ਿਆਦਾ ਵਿੱਚ ਚੀਜ਼ਾਂ ਨੇ ਨਾ। ਬਸ ਕੱਟ ਦੇ।
ਥੋੜੀ ਸਫਾਈ ਵੀ ਹੋਣੀ ਆ, ਜਿਵੇਂ ਆਹ ਦੇਖੋ ਰੋੜੇ ਆ ਗਏ।
ਹਾਂ, ਰੋੜੇ ਕੱਢਦੇ ਜਾਣਾ।
ਆਹ ਦੇਖੋ, ਆਹ ਚੀਜ਼ਾਂ, ਰੋੜਾ ਵੀ ਆ ਵਿੱਚ, ਆ ਵੀ ਆ, ਡੱਕੇ ਹੋ ਗਏ, ਕਈ ਚੀਜ਼ਾਂ ਨੇ, ਜਿਵੇਂ ਆਹ ਦੇਖੋ ਕਾਗਜ਼ ਵਗੈਰਾ।
ਖੇਤ ਚੋਂ ਮਿੱਟੀ ਲੈ ਕੇ ਆਂਦੀ ਆ ਪੱਟ ਕੇ।
ਖੇਤ ਚੋਂ ਮਿੱਟੀ ਲਿਆਂਦੀ ਆ ਪੱਟ ਕੇ, ਤੇ ਘਾਹ ਫੂਸ, ਡੱਕੇ, ਇਹ ਸਾਰਾ ਸਮਾਨ ਕੱਢਣ ਵਾਲਾ। ਆਹ ਦੇਖੋ
ਹਾਂ, ਕਾਫੀ ਜ਼ਿਆਦਾ।
ਕਾਫੀ ਚੀਜ਼ਾਂ ਨੇ ਜੋ ਖਲਾਰਾ। ਆਹ ਦੇਖੋ, ਆਹ ਦੇਖੋ,
ਬਾਕੀ ਆਪਾਂ ਸੋਚਦੇ ਹਾਂ ਮਿੱਟੀ ਘੱਟ ਰੱਖੀਏ, ਖਾਦ ਜ਼ਿਆਦਾ ਰੱਖਾਂਗੇ, ਕਿਉਂਕਿ ਹੈਵੀ ਹੋ ਜਾਂਦਾ ਨਾ weight ਛੱਤ ਤੇ।
ਓਕੇ।
ਹੋਰ ਖਾਦ ਪਾਵਾਂਗੇ। ਖੰਡਾਰ ਕੇ ਜੋ ਫੜ।
ਪਹਿਲੇ 'ਚ ਆਪਾਂ ਲਾਤੀ ਪਾਲਕ, ਤੇ ਦੂਜੇ 'ਚ ਕੀ ਲਾਇਆ?
ਧਨੀਆ,
ਧਨੀਆ, ਤੇ ਤੀਜੇ 'ਚ ਮੇਥੇ, ਤੇ ਚੌਥੇ 'ਚ ਆਪਾਂ ਕੀ ਬਰੋਕਲੀ, ਹਨਾ?
ਮੇਥੇ।
ਤੇ ਇਹ ਸਾਰੀ ਲਾਤੀਆਂ ਮੇਥੀ ਆ, ਤਿੰਨ ਆਪਾਂ ਮਤਲਬ ਕਿ ਝੋਲੇ ਜਿਹੇ ਲਾਤੇ ਉਹਦੇ ਬਰੋਕਲੀ ਉਹਦੇ ਮੇਥੀ ਦੇ, ਹਨਾ?
ਹਾਂ ਹਾਂ,
ਤੇ ਇਹਦੇ ਵਿੱਚ ਕੀ ਲਾਉਣਾ?
ਇਹਦੇ ਤੇ ਹਾਲੇ ਸੋਚ ਰਹੇ ਆ।
ਤੇ ਉਹ ਬਾਲਟੀ ਜਿਹੜੀ ਕਿਹੜੀ ਬਾਲਟੀ ਕਰਨੀ ਆ? ਆਹ ਵਾਲੀ ਬਾਲਟੀ ਤਿਆਰ ਕਰਨੀ ਆ ਮਿਰਚਾਂ ਲਈ ਕਿ ਉਹ ਵਾਲੀ?
ਕਿਸੇ 'ਚ ਵੀ ਪਾ ਲਾਂਗੇ ਮਿਰਚ।
ਓਕੇ, ਠੀਕ ਆ। ਤੇ ਆਹ ਖਾਦ ਮਿਕਸ ਹੋ ਰਹੀ ਆ ਜੀ, ਨਵੀਂ ਲਿਆਏ ਆ।
ਹੋਰ ਨਾਲ ਉਹ
ਕੱਲ ਵਾਲੀ ਤਾਂ ਮੁੱਕ ਗਈ, ਕੱਲ ਵਾਲੀ ਤਾਂ ਸਿਰਫ ਇਹਨਾਂ 'ਚ ਹੀ ਖਤਮ ਹੋ ਗਈ। ਹਜੇ ਉਹ ਪਿਆ ਆਪਣਾ ਗਰੋ ਬੈਗ ਆਹ ਵਾਲਾ ਵੱਡਾ, ਇਹਦੇ ਵਿੱਚ ਪਾਉਣੀ ਆ, ਇਹਦੇ ਵਿੱਚ ਪਾਉਣੀ ਆ। ਤੇ ਇਹ 'ਚ ਜਿੰਨੀ ਲੱਗਦੀ ਆ। ਇਹਦਾ ਇੱਕ ਚੱਕਰ ਸਾਨੂੰ ਇਹ ਪੈ ਗਿਆ ਸੀਗਾ ਵੀ ਸਾਈਡਾਂ ਨਹੀਂ ਖੜਦੀਆਂ ਸੀਗੀਆਂ ਰੇਤੇ ਨਾਲ, ਮਤਲਬ ਕਿ ਮਿੱਟੀ ਨਾਲ ਬਾਹਰ ਨੂੰ ਭੱਜ ਜਾਂਦੀਆਂ ਸੀ। ਫਿਰ ਇੱਟਾਂ ਲਾ ਕੇ ਸਾਈਡਾਂ ਤੇ ਅੰਦਰ ਟਾਈਲਾਂ ਖੜੀਆਂ ਕੀਤੀਆਂ, ਆਪਣੇ ਕੋਲ ਟਾਈਲਾਂ ਪਈਆਂ ਸੀਗੀਆਂ, ਤੇ ਉਹਦੇ ਨਾਲ ਮਿੱਟੀ ਟਿਕ ਜੂਗੀ, ਸਾਈਡਾਂ ਸਟ੍ਰੇਟ ਹੋ ਜੂਗੀਆਂ ਤੇ ਮਿੱਟੀ ਟਿਕਦੀ ਰਹੂਗੀ ਅੰਦਰ। ਤੇ ਫਿਰ ਆਪਣਾ ਮਤਲਬ ਕਿ ਇਹਦੇ ਵਿੱਚ ਵੀ ਆਪਾਂ, ਇਹਦੇ ਵਿੱਚ ਕੀ ਲਾਉਣਾ ਆਪਾਂ ਸਰ? ਇਹਦੇ ਵਿੱਚ ਵੀ ਪਾਲਕ ਲਾਵਾਂਗੇ, ਕਿਉਂਕਿ ਪਾਲਕ ਤਾਂ ਆਪਾਂ ਨੂੰ ਇਹ ਟਾਈਮ ਸਰਦੀਆਂ ਤੁਹਾਨੂੰ ਪਤਾ ਹੀ ਆ ਲੋੜ ਪੈਂਦੀ ਰਹਿੰਦੀ ਆ। ਤੇ ਇੱਕ ਆ ਸਾਡਾ ਜਾਨਵਰ ਫਿਰਦਾ, ਦੇਖੋ, ਆਹ ਦੇਖੋ, ਓਏ ਓਏ, ਇਹਦੇ ਨਾਲ ਵਾਲ ਝੜ ਰਹੇ ਆ ਟਾਈਮ ਦੇ ਆ ਵਿੱਚ, ਇਹਦੇ ਝੜਨ ਲੱਗ ਜਾਂਦੇ ਆ, ਵਾਲ ਝੜਦੇ ਆ ਟਾਈਮ।
ਝਾੜ ਬਾਲ ਝੜਨ ਲੱਗ ਗਏ।
ਆ ਦੇਖੋ, ਦੇਖੋ ਭੱਜ ਗਿਆ, ਭੱਜ ਗਿਆ। ਤੇ ਆ ਆਪਾਂ ਮਿਕਸ ਕਰ ਰਹੇ ਆ। ਦੋ ਬੋਰੀਆਂ ਵੱਡੀਆਂ ਖਾਦ ਦੀਆਂ ਪਾਤੀਆਂ, ਇੱਕ ਆਹ ਖਾਦ ਦੀਆਂ ਤਿੰਨ ਬੋਰੀਆਂ ਪਈਆਂ ਨੇ, ਇੱਕ ਰੇਤਾ ਪਿਆ ਜੀ। ਬਾਕੀ ਆਹ ਬਾਲਟੀਆਂ 'ਚ ਵੀ ਆਪਾਂ ਲਾਵਾਂਗੇ। ਹਾਂ, ਆਹ ਜਿਹੜੇ ਛੋਟੇ ਛੋਟੇ ਡੱਬੇ ਜਿਹੇ ਵੀ ਪਏ ਆ, ਇਹਨਾਂ 'ਚ ਵੀ ਕੁਛ ਨਾ ਕੁਛ ਤਾਂ ਆਪਾਂ ਲਾਵਾਂਗੇ, ਦੇਖਦੇ ਹਾਂ ਬਾਕੀ। ਹਾਂ, ਹਜੇ ਸ਼ਰਨੀ ਦੇ ਆਹ ਗਮਲੇ ਵੀ ਪਏ ਖਾਲੀ ਆ, ਦੇਖੋ। ਹਾਂ, ਆਹ ਵਾਲੇ ਆਹ ਗਮਲੇ। ਬਾਕੀ ਦੇਖੋ ਸਾਡੀ ਫੁਲਵਾੜੀ ਤਿਆਰ ਹੋ ਰਹੀ ਆ, ਬਾਕੀ ਕਰਦੇ ਆ। ਚਲੋ ਅਗਲੀ ਅੱਗੇ ਦੇਖਦੇ ਆ ਹੁਣ ਕੀ ਕਰਦੀ ਹੈ ਸ਼ਰਨੀ। ਲਓ ਜੀ, ਅੱਜ ਆਪਾਂ ਸਬਜ਼ੀਆਂ ਬੀਜਤੀਆਂ ਜੀ, ਸਾਰਾ ਤਿਆਰ ਆ ਆਪਣਾ ਮਾਲ ਪਲ ਸਾਰਾ, ਪਾਲਕ ਲਈ ਵੀ ਤਿਆਰ ਆ ਟੋਕਰਾ, ਤੇ ਇਹਨਾਂ 'ਚ ਵੀ ਬੀਜਤਾ, ਸਾਰਿਆਂ 'ਚ ਬੀਜਤੀ, ਇਹਨਾਂ ਦੇ ਵਿੱਚ ਵੀ ਬੀਜਤੀ ਆਪਾਂ ਸਬਜ਼ੀ। ਠੀਕ ਆ ਜੀ, ਇੱਥੇ ਤੱਕ ਹੀ ਆਪਾਂ ਨਾ ਡਸਟਬਿਨ ਵੀ ਨਹੀਂ ਛੱਡਿਆ। ਤੇ ਅੱਜ ਆਪਾਂ ਲਿਆਏ ਆ ਬੂਟੇ ਹੋਰ, ਇਹ ਸ਼ਰਨੀ ਬੂਟੇ ਲਿਆਈ ਅੱਜ ਹੋਰ। ਆਹ ਦੇਖੋ
ਗਮਲੇ
ਗਮਲੇ ਵੀ ਲਿਆਈ ਦੋ।
ਸ਼ਾਪਿੰਗ ਆ ਵਾਲੇ ਕਿਹੜੇ ਕਿਹੜੇ ਪਤਾ?
ਇਹ ਪਾਮ ਹੈ।
ਆ ਗਮਲੇ ਖਾਲੀ ਇਹਨਾਂ ਚ ਬੀਜਣੇ ਆਪਾਂ।
ਹਾਂ
ਦੋ ਆਪਾਂ ਇਹ ਲੈ ਕੇ ਆਂਦੇ ਨੇ ਤੇ ਆ ਗੁੜਹਲ ਦੇ ਆ।
ਹਾਂ,
ਗੁੜਹਲ ਦੇ ਰੈੱਡ ਕਲਰ ਦਾ, ਸ਼ਾਇਦ ਰੈੱਡ ਨਹੀਂ ਮਜੰਟਾ ਜਿਹਾ ਕਲਰ ਆ ਇਹ।
ਮੈਂ ਆਉਗੀ ਗੁਲਾਬ, ਪਿੰਕ ਗੁਲਾਬ,
ਤੇ ਆ ਰੈੱਡ ਕਲਰ ਦਾ ਗੁਲਾਬ ਆ ਤੇ ਆ ਚਾਈਨੀਜ਼ ਗੁਲਾਬ ਆ, ਇਹ ਵੀ ਚਾਈਨੀਜ਼ ਆ।
ਓਕੇ
ਤੇ ਗੁਲਦੌਦੀ ਆ ਤੇ ਵਾਈਟ ਗੁਲਾਬ ਆ ਤੇ ਅਰੀਕਾ ਪਾਮ ਆ।
ਤੇ ਆਹ ਨਿੰਬੂ।
ਇਹ ਨਿੰਬੂ ਆ। ਆ ਦੇਖੋ ਨਿੰਬੂ ਲੱਗੇ ਪਏ ਨੇ।
ਨਿੰਬੂ ਲੱਗੇ ਵੀ ਹੋਏ ਆ।
ਹਾਂ, ਬਰੀਕ ਬਰੀਕ।
ਇੱਕੋ ਟਾਹਣੀ ਤਾਂ 7-8 ਨੇ।
ਹਾਂ, ਆ ਫਾਈਕਸ ਆ।
ਸਾਈਕਸ ਦੀਆਂ ਜੜਾਂ ਦੇਖ।
ਇਹ ਤੇ ਦੇਖੋ ਮਿੱਟੀ ਕਿੰਨੀ ਪਈ ਪਈ ਆ।
ਹਾਂ, ਸਾਈਕਸ ਦੀਆਂ ਜੜਾਂ।
ਹਾਂ, ਇਹ ਵਾਲੇ ਲੈ ਕਹਿੰਦੇ ਆ। ਤੇ ਇੱਕ ਆਪਣਾ ਥੱਲੇ ਪਿਆ, ਉਹਦਾ ਮੈਨੂੰ ਨਾਂ ਨਹੀਂ ਪਤਾ, ਮੈਂ ਤੁਹਾਨੂੰ ਦਿਖਾਉਣੀ ਆ।
ਆਹ ਕੀ ਕਮਾਈ ਮੈਂ ਸਿੱਧਾ ਰੱਖ ਕੇ ਹਟਾਂ।
ਹੈ ਕੋਈ ਨਹੀਂ। ਇੱਕ ਉਹ ਦੇਖੋ ਰੈੱਡ ਕਲਰ ਦਾ ਨਵਾਂ ਲਿਆਂਦਾ, ਇਹ ਕੋਸਟਲੀ ਦਿੱਤਾ ਨਾਲੇ,
ਆਪਾਂ ਕਹੀ ਲੈ ਕੇ ਚੱਲੇ ਆ,
ਬਿਲਕੁਲ ਆਰਟੀਫਿਸ਼ੀਅਲ ਲੱਗਦਾ।
ਆਪਾਂ ਕਹੀ ਲੈ ਕੇ ਚੱਲੇ ਆ, ਹੁਣ ਉਹ ਵੀ ਦੱਸ ਦੇ ਕਿੱਥੇ ਲਾਉਣ ਲੱਗੇ ਆ।
ਹਾਂ, ਆਹ ਆਪਾਂ ਕਹੀ ਚੱਕ ਲਈ ਤੇ
ਚੱਕ ਲਈ, ਉਹ ਸਾਹਮਣੇ ਥੱਲੇ ਚੱਲੇ ਆ।
ਉਹ ਦੇਖੋ ਸਾਹਮਣੇ, ਉਹ ਤਾਂ ਸਬਜ਼ੀਆਂ ਲਗਾਉਣ ਲੱਗੇ ਨੇ।
ਉੱਥੇ ਸਬਜ਼ੀਆਂ ਬੀਜਣ ਲੱਗੇ ਆ, ਬਰੋਕਲੀ।
ਉਹ ਵੀਰਾ ਬੈਠਾ, ਅੱਜ ਉੱਥੇ ਵੀ ਥੋੜੀਆਂ ਬਹੁਤੀਆਂ ਸਬਜ਼ੀਆਂ ਲਗਾਉਣੀਆਂ।
ਹਾਂ
ਬਾਕੀ ਆਪਣੇ ਇੱਧਰ ਸਾਰੇ ਪਲਾਂਟਸ ਨੇ ਤੇ ਇੱਧਰ ਆਪਣਾ ਗਾਰਡਨਿੰਗ ਦਾ ਉੱਪਰ ਵੀ ਕੰਮ ਚੱਲਦਾ ਤੇ ਇੱਥੇ ਆਪਣੀ ਮਿੱਟੀ ਪਈ ਆ ਤੇ ਇਹਦੇ ਥੱਲੇ ਆਪਣੀ ਖਾਦ ਪਈ ਆ।
ਚਲੋ ਬਾਅਦ ਚ ਮਿਲਦੇ ਆ। ਹਾਂ ਚਲੋ ਬਾਏ ਬਾਏ, ਹੁਣ ਚੱਲਿਆ ਥੱਲੇ ਮੈਂ ਤੇ ਸ਼ਰਨੀ ਦਾ ਕੰਮ ਆ ਹੁਣ ਤੇ ਆਪਾਂ ਥੱਲੇ।
ਹਾਂ, ਹੁਣ ਮੈਂ ਬੀਜ ਕੇ ਬੂਟੇ ਤੁਹਾਨੂੰ ਫੇਰ ਦਿਖਾਉਣੀ ਆ। ਮੈਂ ਹੁਣ ਲੱਗੀ ਆ, ਕੈਮਰਾ ਫੜਨ ਨੂੰ ਕੋਈ ਹੈ ਨਹੀਂ।
ਆ ਸ਼ਰਨੀ ਲੱਗ ਗਈ ਆ ਜੀ ਬੂਟਿਆਂ ਲਾਉਣ ਰਾਤ ਨੂੰ ਸ਼ਾਮ ਦੇ ਟਾਈਮ। ਤੇ ਦੇਖਦੇ ਆ ਪਾਮ, ਅੱਜ ਪਹਿਲਾਂ ਪਾਮ ਲੱਗ ਗਈ ਲਾਉਣ, ਪਾਮ ਦੇ ਬੂਟੇ। ਆਹ ਕੱਟ ਕੱਤ ਰਹੀ ਆ, ਟੁੱਟਿਆ ਹੋਇਆ ਟਾਹਣਾ।
ਟੁੱਟਿਆ ਹੋਇਆ
ਓਕੇ, ਆਹ ਟੁੱਟਿਆ ਹੋਇਆ ਸੀਗਾ ਜੀ। ਆਹ ਆਪਣੇ ਕੋਲ ਮਿੱਟੀ ਖਾਦ ਜੀ ਮਿਕਸ ਜਿਹੜੀ ਕੀਤੀ ਸੀ ਆਪਣੇ ਕੋਲ ਬਚ ਗਈ। ਇਹ ਸ਼ਰਨੀ ਹੁਣ ਗਮਲਿਆਂ ਦੇ ਵਿੱਚ ਪਾ ਰਹੀ ਆ।
ਸਿੱਧਾ ਦੇਖੀ।
ਸਿੱਧਾ ਪੱਕਾ ਪੂਰਾ ਹਿੱਟ ਵਰਗਾ ਸਿੱਧਾ। ਇਹ ਤੁਸੀਂ ਵੀ ਦੱਸ ਦਿਓ ਦੋਸਤੋ ਵੀ ਸਿੱਧਾ ਕਿ ਪੁੱਠਾ ਕਿ ਵਿੰਗਾ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਤੁਹਾਨੂੰ ਮੈਂ ਸਬਜ਼ੀਆਂ ਦੀ ਅਪਡੇਟ ਦੇਣ ਲੱਗੀ ਹਾਂ ਜਿਹੜੀਆਂ ਆਪਾਂ ਬੀਜੀਆਂ ਨੇ। ਤੇ ਬਾਕੀ ਤੁਹਾਨੂੰ ਪਹਿਲਾਂ ਮੈਂ ਦਿਖਾਉਂਦੀ ਹਾਂ। ਦੇਖੋ ਇਹ ਗੁੜਹਲ ਹੈ, ਇਹਨੂੰ ਫੁੱਲ ਹੀ ਨਹੀਂ ਆ ਰਹੇ, ਪਤਾ ਨਹੀਂ ਕੀ ਚੱਕਰ ਹੈ। ਆ ਬੋਗਨਵੀਲੀਆ ਦੇਖੋ ਕਿੰਨੇ ਫਲਾਵਰ ਆਏ ਹੋਏ ਆ। ਤੇ ਤੁਹਾਨੂੰ ਹੁਣ ਲੈ ਕੇ ਚੱਲਦੀ ਹਾਂ ਮੈਂ ਸਬਜ਼ੀਆਂ ਤੇ। ਆਹ ਆਪਾਂ ਉਦਣ ਰਿਪੋਰਟ ਤਾਂ ਨਹੀਂ ਕਹਿ ਸਕਦੇ, ਫਲਾਵਰ ਆਪਾਂ ਲਗਾਏ ਸੀ ਉਦਣ। ਗੁਲਦੌਦੀ ਦੇ ਨੇ। ਇਹ ਵਾਈਟ ਗੁਲਾਬ ਸੀ, ਇਹ ਰੈੱਡ ਸੀ, ਇਹ ਚਾਈਨੀਜ਼ ਸੀ। ਇਹਦੇ ਫੁੱਲ ਉਤਰ ਗਏ ਪਰ ਇਹਦੀ ਨਵੀਂ ਗਰੋਥ ਹੋਣ ਲੱਗ ਗਈ ਹੈ। ਦੇਖੋ ਇਹ ਤੇ ਵੀ ਨਵੀਂ ਗਰੋਥ ਆ ਰਹੀ ਹੈ ਕਾਫੀ ਜ਼ਿਆਦਾ। ਤੇ ਡੌਗ ਫਲਾਵਰ ਸੀ, ਇਹ ਵੀ ਆਪਣੇ ਵਧੀਆ ਚੱਲ ਪਏ ਨੇ। ਤੇ ਅਰੀਕਾ ਪਾਮ ਆਪਾਂ ਨੀਚੇ ਇੰਡੋਰ ਰੱਖਤੇ ਨੇ। ਇੱਧਰ ਆਪਣੀਆਂ ਲਗਾਈਆਂ ਸੀ ਮਿਰਚਾਂ, ਦੇਖੋ ਇੱਥੇ ਸਾਰਿਆਂ ਨੂੰ ਕਲਰ ਕਰਤਾ ਆਪਾਂ ਬਾਲਟੀਆਂ ਬੂਲਟੀਆਂ ਨੂੰ। ਤੇ ਹਾਲੇ 15 ਕੁ ਦਿਨ ਹੋਏ ਨੇ। ਤੇ ਇੱਧਰ ਆਪਣੇ ਟਮਾਟਰ ਲਗਾਏ ਨੇ, ਇਹ ਵੀ ਵਧੀਆ ਗਰੋ ਕਰਨ ਲੱਗ ਗਏ ਨੇ। ਤੇ ਹੁਣ ਤੁਹਾਨੂੰ ਮੈਂ ਸਬਜ਼ੀਆਂ ਦਿਖਾਉਣੀ ਆ। ਆਹ ਦੇਖੋ, ਆਹ ਕਰੈਸੂਲਾ ਦੀ ਆਪਾਂ ਬੌਨਸਾਈ ਤਿਆਰ ਕਰ ਰਹੇ ਹਾਂ।
ਤੇ ਇਹ ਵੀ ਮਿਰਚ ਤੇ ਟਮਾਟਰ ਲਗਾਇਆ। ਇਹਦੇ ਵਿੱਚ ਨਾ ਆਪਾਂ ਮੇਥੀ ਲਗਾਈ ਸੀ, ਇਹ ਇੱਥੇ ਲਗਾਈ ਸੀ ਸ਼ਲਗਮ। ਸ਼ਲਗਮਾਂ ਦੇ ਬੀ ਬਹੁਤ ਪੁਰਾਣੇ ਸੀ, ਉਹ ਹੋਏ ਨਹੀਂ। ਤੇ ਹੁਣ ਆਪਾਂ ਇਹ 'ਚ ਮੇਥੀ ਲਗਾਤੀ ਆ। ਮੇਥੀ ਹੋਈ ਆਪਾਂ ਇੱਥੇ ਲਗਾਈ ਆ। ਇਹ 'ਚ ਪਾਣੀ ਜ਼ਿਆਦਾ ਪੈਣ ਨਾਲ ਇਹ ਮੇਥੀ ਮਰ ਗਈ ਸੀ। ਤੇ ਹੁਣ ਇਹਦੇ 'ਚ ਆਪਾਂ ਦੇਖੋ ਹੋਰ ਵੀ ਪਾਏ ਆ ਨਵੇਂ। ਤੇ ਇੱਧਰ ਹੈ ਆਪਣੇ ਬਰੋਕਲੀ, ਤੇ ਬਰੋਕਲੀ ਦੇ ਅੰਦਰ ਆਪਾਂ ਇਹਦੇ ਵਿੱਚ ਲਗਾਤੀ ਆ ਦੇਖੋ ਚੁਕੰਦਰ। ਇਹ ਵੀ ਕਾਫੀ ਨੇੜੇ ਨੇੜੇ ਆ ਵੈਸੇ, ਚਲੋ ਬਾਕੀ ਦੇਖਦੇ ਆ। ਤੇ ਇੱਧਰ ਆਪਣੇ ਹੈਗੇ ਮੇਥੇ। ਮੇਥੇ ਆ ਦੇਖੋ ਬਹੁਤ ਵਧੀਆ ਹੋ ਰਹੇ ਨੇ ਇਹ ਵੀ, ਇਹਨਾਂ ਦੀ ਗਰੋਥ। ਤੇ ਇਸ ਤੋਂ ਅੱਗੇ ਹੈ ਧਨੀਆ, ਤੇ ਇਸ ਤੋਂ ਅੱਗੇ ਆਪਣੀ ਪਾਲਕ। ਤੇ ਆ ਜਿਹੜਾ ਵੱਡਾ ਗਰੋ ਹੈਗਾ, ਇਹਦੇ ਵਿੱਚ ਵੀ ਆਪਾਂ ਪਾਲਕ ਲਗਾਈ ਹੈ। ਠੀਕ ਹੈ, ਇਹ ਆਪਣੀ ਹੈਗੀ ਸਬਜ਼ੀਆਂ ਦੀ ਅਪਡੇਟ। ਸਾਰੀਆਂ ਗਰੋ ਕਰ ਰਹੀਆਂ ਨੇ ਵਧੀਆ, ਤੇ ਇਹ ਵੀ ਚਲੋ ਹੋ ਜਾਣੀ ਹੈ ਮੇਥੀ ਵੀ। ਤੇ ਉਹ ਬਾਲਟੀਆਂ 'ਚ ਆਪਾਂ ਮੂਲੀਆਂ ਲਗਾਈਆਂ ਨੇ, ਉਹ ਵੀ ਹੁਣ ਲਗਾਈਆਂ ਨੇ, 2 ਦਿਨ ਹੀ ਹੋਏ ਨੇ। ਤੇ ਦੇਖਦੇ ਹਾਂ ਬਾਕੀ ਇੱਧਰ ਆਪਣੇ ਆ ਪਲਾਂਟਸ ਹੋ ਗਏ। ਤੇ ਸਾਹਮਣੇ ਆਪਾਂ ਕੋਲੀਅਸ ਰੱਖਤੇ ਨੇ ਨੀਚੋਂ ਲਿਆ ਕੇ, ਬਿਲਕੁਲ ਹੀ ਛਾਂ ਰਹਿੰਦੀ ਸੀ ਥੋੜੀ ਜਿਹੀ, ਇਹਨਾਂ ਨੂੰ ਧੁੱਪ ਦੀ ਲੋੜ ਆ, ਹੁਣ ਠੰਡ ਆ, ਠੰਡ ਤੋਂ ਬਚਾ ਲਈ। ਤੇ ਇੱਧਰ ਆਪਣਾ ਖਰਗੋਸ਼ ਬੈਠਾ। ਬਾਕੀ ਚਲੋ ਜੀ ਆਪਣਾ ਇਸ ਤਰ੍ਹਾਂ ਉੱਪਰ ਇਹ ਵੀ ਆਪਾਂ ਪਲਾਂਟ ਉੱਪਰ ਲੈ ਆਂਦੇ ਨੇ। ਆਪਣੇ ਸਾਹਮਣੇ ਹੋ ਗਏ ਆ ਬਾਸਕਟ ਲਗਾਈ ਹੈ। ਠੀਕ ਹੈ, ਇਹ ਆਪਣਾ ਲੱਗਿਆ ਹੋਇਆ ਸਾਹਮਣੇ ਚੀਕੂ ਦਾ ਪਲਾਂਟ। ਤੇ ਚਲੋ ਜੀ, ਓਕੇ ਬਾਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ।